ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਆ, ਉਹ ਖੱਬੇ ਸੱਜੇ ਹੋ ਗਿਆ। ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਵੀ, ਕਈਆਂ ਨੇ ਸ਼ਰਾਰਤ ਕੀਤੀ, ਕਈਆਂ ਨੇ ਇਨਸਾਫ ਕੀਤਾ। ਤੇ ਮੈਂ ਪਰ ਕੋਈ ਪਾਰਟੀਬਾਜ਼ੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ, ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ ਤੇਰਾਂ ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ, ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ, ਦੁਆਬੇ ਤੋਂ, ਸਾਰੇ ਕਿਤੋਂ ਆਉਂਦੇ ਸੀ। ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਚੱਲਦੀ ਰਹੀ। ਚਲੋ ਕਈ ਵਾਰੀ ਕੋਈ ਜਾਣੇ ਅਣਜਾਣੇ ਗਲਤੀਆਂ ਵੀ ਹੁੰਦੀਆਂ। ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ, ਜੇ ਐਮਐਲਏ ਨਾ ਹੁੰਦੇ ਤੇ ਨਹੀਂ ਸੀ ਹੋਣਾ, ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਘਨੌਰ ਜਾਣਿਆ ਗਿਆ। ਐਮਐਲਏ ਤਾਂ ਬਾਅਦ ਦੀ ਗੱਲ ਹੈ, ਐਮਐਲਏ ਤਾਂ ਆਪਾਂ ਬਾਅਦ ਚ ਬਣੇ। ਸੋ ਕਬੱਡੀ ਪਲੇਅਰ ਵੀ ਸੀਗੇ, ਅੱਜ ਵੀ ਆ, ਹਮੇਸ਼ਾ ਸੇਵਾ ਕਰਦੇ। ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ, ਮਿਸ ਹੋਇਆ, ਘੱਟ ਹੈ, ਥਾਣਿਆਂ ਦੇ ਵਿੱਚ ਜਿਹੜੀਆਂ ਐਫ ਆਰ ਆਈਆਂ ਦਰਜ ਕਰ ਦਿੱਤੀਆਂ ਗਈਆਂ ਨੇ। ਖੇੜੀ ਗੰਡਿਆਂ ਵੀ ਦਰਜ ਕੀਤੀ ਆ, ਘਨੌਰ ਵੀ ਦਰਜ ਕੀਤੀ ਆ। ਛੱਬੀ ਨੰਬਰ ਐਫ ਆਰ ਆਈ ਜਿਹੜੀ ਘਨੌਰ ਦਰਜ ਹੈ। ਉੱਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ, ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਉਹਦਾ ਆਪ ਦਾ ਕਾਰੋਬਾਰ ਹੈ, ਬੱਸਾਂ ਕਾਰਾਂ ਦਾ ਕੋਈ ਵਰਕਸ਼ਾਪ ਹੈ, ਉਹ ਪਰ ਹੁਣ ਗੁੰਮ ਹੈ, ਕਈ ਦਿਨ ਹੋ ਗਏ ਲੱਭਿਆ ਨਹੀਂ ਅਜੇ। ਤੇ ਪੁਲਿਸ ਲੱਭ ਲੇਗੀ, ਕੋਈ ਗੱਲ ਨਹੀਂ, ਲੱਗੀ ਆ, ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ। ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ ਗਿਆਰਾਂ ਮੈਂਬਰੀ ਕਮੇਟੀ ਆ, ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ, ਫੋਨ ਨੰਬਰ ਨੜਿੰਨਵੇਂ ਇੱਕ ਪੰਜਾਹ ਜ਼ੀਰੋ ਚੁਹੱਤਰ ਛਿਆਲੀ, ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ ਅਠਾਨਵੇਂ ਅੱਠ ਸੌ ਚੁਰਾਸੀ ਜ਼ੀਰੋ ਨੜਿੰਨਵੇਂ ਅੱਠ ਸੌ ਅਠਾਸੀ ਅੱਠ ਸੌ ਚੁਰਾਸੀ ਨੜਿੰਨਵੇਂ ਅੱਠ ਸੌ ਚੁਰਾਸੀ ਜ਼ੀਰੋ ਉੱਨੀ ਚੁਰਾਨਵੇਂ, ਗੁਰਤਾਜ ਸਿੰਘ ਸੰਧੂ ਅਠਾਨਵੇਂ ਇੱਕ ਸੌ ਉਣੰਜਾ ਬਾਹਠ ਛੇ ਸੌ ਉਨੱਤੀ, ਸਹਿਜਪਾਲ ਸਿੰਘ ਲਾਡਾ ਤਿਰਾਸੀ ਜ਼ੀਰੋ ਪੰਜ ਡਬਲ ਜ਼ੀਰੋ ਡਬਲ ਜ਼ੀਰੋ ਤਰਤਾਲੀ, ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ ਅਠਾਨਵੇਂ ਪੰਜ ਸਤਵੰਜਾ ਤਿਰਾਸੀ ਤਿੰਨ ਸੌ, ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ ਅਠਾਨਵੇਂ ਅੱਠ ਸੌ ਪਚਾਸੀ ਚੌਂਤੀ ਪੰਜ ਸੌ ਬਾਹਠ। ਦਵਿੰਦਰ ਸਿੰਘ ਭੰਗੂ ਕੁੱਤਾਖੇੜੀ ਤੋਂ ਅਠਾਨਵੇਂ ਸੱਤ ਸੌ ਬਾਈ ਚੌਵੀ ਜ਼ੀਰੋ ਤੇਈ। ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ ਛਿਹੱਤਰ ਪੰਜ ਸੌ ਅਠਾਸੀ ਅਠਾਈ ਇੱਕ ਸੌ ਚੌਵੀ ਅਠਾਈ ਇੱਕ ਸੌ ਉਨੱਤੀ ਜੀ। ਬਰਿੰਦਰ ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ ਚੁਰਾਨਵੇਂ ਇੱਕ ਸੌ ਬਹੱਤਰ ਅਠਾਹਠ ਛੇ ਸੌ ਨੜਿਨਵੇਂ। ਸੋ ਗਿਆਰਾਂ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ। ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆਂ ਕੋਈ ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ, ਕੋਈ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ। ਮੇਰਾ ਆਪਣਾ ਨੰਬਰ ਇਕਿਆਸੀ ਨੌਂ ਸੌ ਅਠਾਈ ਡਬਲ ਜ਼ੀਰੋ ਡਬਲ ਜ਼ੀਰੋ ਇੱਕ। ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਤੁਸੀਂ ਕਮੇਟੀ ਦੀ ਮਦਦ ਲੈ ਸਕਦੇ ਹੋ, ਪੁਲਿਸ ਦੀ ਮਦਦ ਲੈ ਸਕਦੇ ਹੋ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਪਾਰਟੀ ਨਹੀਂ, ਇਹ ਸਾਂਝਾ ਸਾਡਾ ਮੁੱਦਾ, ਘਨੌਰ ਦਾ ਸਾਡਾ ਮੁੱਦਾ, ਪੁਆਧ ਦਾ ਇੱਕ ਮੁੱਦਾ, ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ। ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ, ਮਿਸ ਹੋਇਆ, ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ। ਜਿਨ੍ਹਾਂ ਦੇ ਕੋਲੇ ਹੈਗਾ ਸਮਾਨ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਆਪਣੇ ਸੰਬੰਧਿਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ, ਹਿਫਾਜ਼ਤ ਜਿਵੇਂ।